ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਮੈਂ ਹਾਂ ਤੁਹਾਡਾ ਦੋਸਤ ਬੋਬੀ ਕਲੇਰ। ਤਾਂ ਦੋਸਤੋ, ਅੱਜ ਅਸੀਂ ਬਣਾਵਾਂਗੇ shimla mirch aloo di sabji। ਤਾਂ ਦੋਸਤੋ, ਇਹ shimla mirch ਤੇ ਆਲੂ ਬਣਾਵਾਂਗੇ, ਉਹ ਵੀ ਰੈਸਟੋਰੈਂਟ ਸਟਾਈਲ ਦੇ ਵਿੱਚ। ਤਾਂ ਵੀਹ ਮਿੰਟ ਤੋਂ ਜ਼ਿਆਦਾ ਸਮਾਂ ਨਹੀਂ ਲੱਗਣਾ। ਤਾਂ ਫਿਰ ਕਰੀਏ ਰੈਸਪੀ ਸ਼ੁਰੂ, ਬਾਕੀ ਗੱਲਾਂ ਆਪਾਂ ਨਾਲ ਨਾਲ ਕਰਾਂਗੇ। ਚਲੋ ਠੀਕ ਹੈ, ਫਿਰ ਕਰਦੇ ਹਾਂ ਸ਼ੁਰੂ। ਚਲੋ ਦੋਸਤੋ, ਸਭ ਤੋਂ ਪਹਿਲਾਂ ਇੱਕ ਕੜਾਹੀ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ। ਫਿਰ ਜਦੋਂ ਤੇਲ ਗਰਮ ਹੋ ਜਾਏਗਾ, ਫਿਰ ਜੀਰਾ ਪਾ ਦੇਵਾਂਗੇ। ਜੀਰਾ ਪਾਉਣ ਤੋਂ ਬਾਅਦ ਅਦਰਕ ਨੂੰ ਬਰੀਕ ਕੱਟ ਕੇ ਉਹ ਵੀ ਕੜਾਹੀ ਵਿੱਚ ਪਾ ਦੇਵਾਂਗੇ। ਤਾਂ ਦੋਸਤੋ, ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਜਦ ਤੱਕ ਅਦਰਕ ਭੁੱਜੇਗਾ, ਲਾਲ ਹੋ ਜਾਏਗਾ। ਉਸ ਤੋਂ ਬਾਅਦ ਵਿੱਚ ਇੱਕ ਮੀਡੀਅਮ ਪਿਆਜ਼ ਉਹ ਵਿੱਚ ਪਾ ਦੇਵਾਂਗੇ ਬਰੀਕ ਕੱਟ ਕੇ। ਪਿਆਜ਼ ਨੂੰ ਦੋਸਤੋ ਆਪਾਂ ਚੰਗੀ ਤਰ੍ਹਾਂ ਲਾਲ ਕਰਨਾ ਹੈ। ਇਹ ਦੋਸਤੋ ਲਸਣ ਦੀ ਪੇਸਟ ਹੈ, ਇਹ ਹੁੰਦੀ ਹੈ ਕੰਪਨੀ ਦੀ ਪੇਸਟ ਹੈਗੀ ਹੈ। ਇਹ ਤੁਸੀਂ ਵਿੱਚ ਥੋੜ੍ਹੀ ਜਿਹੀ ਪਾ ਦੇਣੀ ਹੈ। ਅਤੇ ਬਹੁਤ ਇਹਦਾ ਅਸਰ ਹੁੰਦਾ ਹੈ, ਤੁਸੀਂ ਪਾ ਦੇਣੀ ਵਿੱਚ। ਇਹਨੂੰ ਵੀ ਚੰਗੀ ਤਰ੍ਹਾਂ ਭੁੰਨ ਦੇਣਾ ਹੈ। ਉਸ ਤੋਂ ਬਾਅਦ ਦੋਸਤੋ ਦੋ ਵੱਡੇ ਆਲੂ ਉਹ ਮੈਂ ਕੱਟ ਕੇ ਵਿੱਚ ਪਾ ਦਿੱਤੇ ਨੇ। ਆਲੂ ਪਿਆਜ਼ਾਂ ਦੇ ਨਾਲ ਪਾ ਦੇਣੇ ਨੇ। ਪਿਆਜ਼ਾਂ ਦੇ ਨਾਲ ਆਲੂ ਤਾਂ ਪਾਉਣੇ ਨੇ ਕਿਉਂਕਿ ਜਦੋਂ ਆਲੂ ਨੂੰ ਆਪਾਂ ਫਰਾਈ ਕਰਾਂਗੇ ਨਾ ਪਿਆਜ਼ ਦੇ ਨਾਲ, ਤਾਂ ਆਲੂ ਦੇ ਉੱਪਰ ਇੱਕ ਨਾ ਹਲਕਾ ਜਿਹਾ ਕਰਸਟ ਆ ਜਾਏਗਾ। ਹੁਣ ਉਸ ਤੋਂ ਬਾਅਦ ਇੱਕ ਮਿਰਚ ਪਾ ਦਾਂਗੇ ਕੱਟ ਕੇ। ਆਲੂਆਂ ਨਾਲ ਇਹ ਹੁੰਦਾ ਆਲੂ ਕੁਰਕੁਰੇ ਹੋ ਜਾਂਦੇ ਪਹਿਲਾਂ ਪਿਆਜ਼ ਦੇ ਨਾਲ ਆਲੂ ਭੁੰਨਣ ਨਾਲ, ਅਤੇ ਨਾਲੇ ਥੋੜ੍ਹੇ ਨਰਮ ਵੀ ਹੋ ਜਾਣਗੇ ਪਹਿਲਾਂ। ਉਸ ਤੋਂ ਬਾਅਦ ਦੋਸਤੋ ਇੱਕ ਨਮਕ ਦਾ ਚਮਚਾ ਪਾ ਦੇਵਾਂਗੇ। ਨਮਕ ਤੁਸੀਂ ਸਵਾਦ ਅਨੁਸਾਰ ਅਤੇ ਸਬਜ਼ੀ ਦੀ ਕੁਆਂਟਿਟੀ ਦੇ ਅਨੁਸਾਰ ਪਾਉਣਾ ਹੈ। ਉਸ ਤੋਂ ਬਾਅਦ ਦੋਸਤੋ ਹਲਦੀ ਪਾਵਾਂਗੇ ਤਕਰੀਬਨ ਇੱਕ ਚੌਥਾਈ ਚਮਚਾ। ਫਿਰ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ ਸਵਾਦ ਦੇ ਅਨੁਸਾਰ। ਦੋਸਤੋ ਉੱਪਰ ਆਪਾਂ ਗਰਮ ਮਸਾਲਾ ਪਾ ਦੇਵਾਂਗੇ, ਫਿਰ ਹਲਕੀ ਜਿਹੀ ਦਾਲਚੀਨੀ ਪਾਵਾਂਗੇ। ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦੇਣਾ। ਸੇਕ ਆਪਾਂ ਜਿਹੜਾ ਹੈਗਾ ਗੈਸ ਦਾ ਮੀਡੀਅਮ ਹੀ ਰੱਖਣਾ ਹੈ। ਫਿਰ ਦੋਸਤੋ ਇਹਨੂੰ ਚੰਗੀ ਤਰ੍ਹਾਂ ਢੱਕ ਦੇਵਾਂਗੇ।
ਫਰੈਂਡਸ, ਜਦੋਂ ਆਪਾਂ ਸਬਜ਼ੀ ਬਣਾਉਣੀ ਆ ਉਦੋਂ ਅਸੀਂ shimla mirch ਨੂੰ ਆਪਾਂ ਬਾਅਦ ਵਿੱਚ ਪਾਉਣਾ ਹੈ ਸਬਜ਼ੀ ਤੜਕੇ ਵਿੱਚ। ਆਪਾਂ ਪਹਿਲਾਂ ਹਮੇਸ਼ਾ ਆਲੂਆਂ ਨੂੰ ਹੀ ਪਹਿਲਾਂ ਪਾਉਣਾ ਹੈ, ਕਿਉਂਕਿ ਆਲੂ ਜਿਹੜੇ ਹੁੰਦੇ ਆ ਗਲਣ ਲੱਗੇ ਟਾਈਮ ਲਾਉਂਦੇ ਆ, ਤੇ shimla mirch ਜਿਹੜੀ ਹੁੰਦੀ ਹੈ ਜਿਹੜੀ ਬਿਲਕੁਲ ਨਰਮ ਜਿਹੀ ਹੋ ਜੇ ਨਾ, ਫਿਰ ਉਹ ਸਬਜ਼ੀ ਦਾ ਮਜ਼ਾ ਨਹੀਂ ਆਉਂਦਾ। ਸਬਜ਼ੀ ਤਾਂ ਹੀ ਸਵਾਦ ਲੱਗੇਗੀ ਅਗਰ shimla mirch ਥੋੜ੍ਹੀ ਜਿਹੀ ਕਰੰਚੀ ਹੋਵੇ। ਤਾਂ ਇਸ ਕਰਕੇ ਆਲੂ ਅਸੀਂ ਪਹਿਲਾਂ ਪਾਉਣੇ ਆ ਤੇ shimla mirch ਅਸੀਂ ਬਾਅਦ ਚੋਂ ਪਾਵਾਂਗੇ। ਸਟੀਮ ਦੇ ਨਾਲ ਆ ਤੁਸੀਂ ਵੇਖੋਗੇ ਪੰਦਰਾਂ ਮਿੰਟ ਬਾਅਦ ਆਲੂ ਥੋੜ੍ਹੇ ਨਰਮ ਹੋ ਜਾਣਗੇ। ਦੋਸਤੋ, ਇਹਨਾਂ ਨੂੰ ਹਿਲਾਈ ਜਾਣਾ ਹੈ, ਸੇਕ ਆਪਾਂ ਤੇਜ਼ ਨਹੀਂ ਰੱਖਣਾ, ਸੇਕ ਮੀਡੀਅਮ ਰੱਖਣਾ ਹੈ। ਆਲੂਆਂ ਨੂੰ ਕੋਸ਼ਿਸ਼ ਕਰਨੀ ਹੈ ਕਿ ਜ਼ਿਆਦਾ ਪਾਣੀ ਪਾਉਣ ਤੋਂ ਬਗੈਰ ਹੀ ਇਹਨਾਂ ਨੂੰ ਗਲਣਾ ਹੈ। ਹੁਣ ਦੋਸਤੋ ਦੋ ਟਮਾਟਰ ਪਾ ਦੇਵਾਂਗੇ। ਟਮਾਟਰ ਅਸੀਂ ਮੋਟੇ-ਮੋਟੇ ਕੱਟ ਕੇ ਪਾਉਣੇ ਆ ਤਾਂ ਕਿ ਜਦੋਂ ਸਬਜ਼ੀ ਤਿਆਰ ਹੋਵੇ shimla mirch ਆਲੂ ਦੀ ਤੇ ਵਿੱਚ ਟਮਾਟਰ ਸਾਨੂੰ ਮੋਟੇ-ਮੋਟੇ ਨਜ਼ਰ ਆਉਣ। ਤਾਂ ਦੋਸਤੋ ਬਿਲਕੁਲ ਰੈਸਟੋਰੈਂਟ ਵਰਗੀ ਸਬਜ਼ੀ ਬਣੇਗੀ, ਤੁਸੀਂ ਦੇਖਿਓ। ਉਸ ਤੋਂ ਬਾਅਦ ਦੋਸਤੋ ਇਹਨਾਂ ਨੂੰ ਫਿਰ ਇੱਕ ਵਾਰੀ ਥੋੜ੍ਹੇ ਜਿਹੇ ਲਈ ਪੰਜ ਕੁ ਮਿੰਟ ਲਈ ਢੱਕ ਦੇਵਾਂਗੇ। ਟਮਾਟਰ ਵੀ ਨਰਮ ਹੋ ਗਏ ਨੇ। ਉਸ ਤੋਂ ਬਾਅਦ ਸ਼ਿਮਲਾ ਮਿਰਚਾਂ ਅਤੇ ਇੱਕ ਪਿਆਜ਼ ਮੋਟਾ ਮੋਟਾ ਕੱਟ ਕੇ ਆਪਾਂ ਵਿੱਚ ਪਾ ਦੇਵਾਂਗੇ। ਪਿਆਜ਼ ਆਪਾਂ ਉਸ ਤਰ੍ਹਾਂ ਕੱਟਣਾ ਜਿਸ ਤਰ੍ਹਾਂ ਚਾਈਨੀਜ਼ ਡਿਸ਼ ਚਿੱਲੀ ਪਨੀਰ ਵਗੈਰਾ 'ਚ ਪਿਆਜ਼ ਕੱਟਿਆ ਹੁੰਦਾ ਨਾ, ਪਿਆਜ਼ ਦੀ ਇੱਕ ਇੱਕ ਪਰਤ ਖੋਲ੍ਹ ਲਈਦੀ ਹੈ। ਫਿਰ ਆਪਾਂ ਇਹਨੂੰ ਢੱਕ ਦੇਵਾਂਗੇ। ਨਾ ਤੁਸੀਂ ਦੇਖੋ ਹੁਣ ਸਬਜ਼ੀ ਸਾਡੀ ਹੋ ਗਈ ਆ ਬਣ ਕੇ ਤਿਆਰ। ਆਲੂ ਵੀ ਚੰਗੀ ਤਰ੍ਹਾਂ ਗਲ ਚੁੱਕੇ ਨੇ, shimla mirch ਵੀ ਨਰਮ ਹੋ ਗਈ ਹੈ ਅਤੇ ਟਮਾਟਰ ਤੇ ਵੈਸੇ ਹੀ ਪਹਿਲਾਂ ਹੀ ਨਰਮ ਹੋ ਗਏ ਨੇ। ਤਾਂ ਦੋਸਤੋ ਸਾਡੀ ਸਬਜ਼ੀ ਹੋ ਗਈ ਹੈ ਬਣ ਕੇ ਤਿਆਰ। ਤਾਂ ਹੁਣ ਮੈਂ ਵੇਖੋ ਚਮਚੇ ਨਾਲ ਚੈੱਕ ਕੀਤਾ, ਆਲੂ ਗਲ ਗਿਆ, ਲੂਣ ਚੈੱਕ ਕੀਤਾ ਥੋੜ੍ਹਾ ਜਿਹਾ ਘੱਟ ਸੀ, ਹੁਣ ਮੈਂ ਥੋੜ੍ਹਾ ਜਿਹਾ ਨਮਕ ਪਾ ਦਿੱਤਾ। ਤੁਸੀਂ ਵੀ ਆਪਣੇ ਨਮਕ ਅਤੇ ਮਿਰਚ ਤੁਸੀਂ ਸਵਾਦ ਦੇ ਅਨੁਸਾਰ ਪਾਉਣੀ ਹੈ। ਤਾਂ ਦੋਸਤੋ ਮੈਂ ਹੁਣ ਥੋੜ੍ਹਾ ਜਿਹਾ ਇਹਦੇ ਉੱਪਰ ਕਾਲੀ ਮਿਰਚ ਦਾ ਪਾਊਡਰ ਵੀ ਪਾਵਾਂਗਾ। ਆਹ ਦੇਖੋ ਕਾਲੀ ਮਿਰਚ ਬਰੀਕ ਪੀਸੀ ਹੋਈ ਹੈ, ਜ਼ਿਆਦਾ ਨਹੀਂ ਪਾਉਣੀ, ਬਿਲਕੁਲ ਹਲਕੀ ਜਿਹੀ ਪਾਉਣੀ ਹੈ। ਤਾਂ ਦੋਸਤੋ ਇਹਨਾਂ ਸਾਰਿਆਂ ਨੂੰ ਮਿਕਸ ਕਰ ਦੇਵਾਂਗੇ। ਸਬਜ਼ੀ ਸਾਡੀ ਹੋ ਗਈ ਹੈ ਬਣ ਕੇ ਤਿਆਰ। ਤਾਂ ਤੁਸੀਂ ਵੀ ਬਣਾਓ ਘਰ ਦੇ ਵਿੱਚ ਇਹ shimla mirch aloo, ਬੜੀ ਈਜ਼ੀ ਰੈਸਪੀ ਹੈ। ਆਪਾਂ ਇਹਦੇ ਉੱਪਰ ਧਨੀਆ ਪਾ ਦੇਵਾਂਗੇ। ਧਨੀਆ ਪਾਉਣ ਤੋਂ ਬਾਅਦ ਸਬਜ਼ੀ ਸਾਡੀ ਰੈਡੀ ਟੂ ਸਰਵ ਹੈਗੀ ਹੈ। ਤਾਂ ਤੁਸੀਂ ਵੀ ਸਰਦੀ ਵਿੱਚ ਬਣਾਓ, ਬੜੀ ਈਜ਼ੀ ਰੈਸਪੀ ਹੈ। ਦਹੀਂ ਪਕੌੜੀਆਂ ਨਾਲ ਖਾਓ, ਤੁਸੀਂ ਸਬਜ਼ੀ ਨਾਲ ਖਾਓ, ਰੋਟੀ ਨਾਲ ਖਾਓ, ਬਹੁਤ ਅੱਛੀ ਲੱਗਦੀ ਹੈ। ਦੇਖੋ ਕਿੰਨਾ ਵਧੀਆ ਰੰਗ ਰੂਪ ਆਇਆ ਸਬਜ਼ੀ ਦਾ। ਤਾਂ ਤੁਹਾਨੂੰ ਜੇ ਮੇਰੀ ਅੱਜ ਦੀ ਵੀਡੀਓ ਚੰਗੀ ਲੱਗੀ ਹੈ, ਮੇਰੀ ਵੀਡੀਓ ਨੂੰ ਲਾਈਕ ਕਰੋ ਅਤੇ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸੋ। ਵੀਹ ਮਿੰਟ ਦੇ ਵਿੱਚ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ ਤੇ ਬਹੁਤ ਸਵਾਦਿਸ਼ਟ ਬਣੀ ਹੈ। ਤੁਸੀਂ ਵੀ ਬਣਾਓ ਅਤੇ ਸਾਰੇ ਖਾਓ।
ਬਹੁਤ ਆਸਾਨੀ ਨਾਲ ਦੋਸਤੋ ਤੁਸੀਂ ਘਰ ਦੇ ਵਿੱਚ shimla mirch aloo ਬਣਾਓ, ਉਹ ਵੀ ਰੈਸਟੋਰੈਂਟ ਸਟਾਈਲ ਦੇ ਵਿੱਚ। ਤਾਂ ਅਗਰ ਤੁਹਾਨੂੰ ਮੇਰੀ ਵੀਡੀਓ ਅੱਜ ਦੀ ਚੰਗੀ ਲੱਗੀ ਹੈ ਤਾਂ ਤੁਸੀਂ ਵੀਡੀਓ ਨੂੰ ਲਾਈਕ ਕਰੋ ਅਤੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡਾ ਫੀਡਬੈਕ ਮੇਰੇ ਲਈ ਬਹੁਤ ਕੀਮਤੀ ਹੈ। ਤਾਂ ਮੇਰੇ ਚੈਨਲ ਨੂੰ ਵੀ ਕਰੋ ਸਬਸਕ੍ਰਾਈਬ। ਆਉਣ ਵਾਲੇ ਸਮੇਂ 'ਚ ਮੈਂ ਹੋਰ ਵੀ ਵਧੀਆ ਵਧੀਆ ਵੀਡੀਓਜ਼ ਤੁਹਾਡੇ ਲਈ ਲੈ ਕੇ ਆਵਾਂਗਾ। ਧੰਨਵਾਦ।